ਜੇ ਤੁਸੀਂ ਵੀ ਪੀਰ ਬਾਬਾ ਨੂੰ ਮੰਨਦੇ ਹੋ, ਉਹਨਾਂ ਨਾਲ ਨਿਸਬਤ ਰੱਖਦੇ ਹੋ, ਉਹਨਾਂ ਦੇ ਨਾਮ ਦੇ ਚਿਰਾਗ ਰੌਸ਼ਨ ਕਰਦੇ ਹੋ, ਉਹਨਾਂ ਦੀ ਬੰਦਗੀ ਅਤੇ ਸੇਵਾ ਕਰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਪੀਰਾਂ ਦੇ ਮੰਨਣ ਵਾਲਿਆਂ ਲਈ ਦੋ ਐਸੀਆਂ ਗੱਲਾਂ ਹੁੰਦੀਆਂ ਨੇ ਜੋ ਹਮੇਸ਼ਾ ਗੁਪਤ ਰੱਖਣੀਆਂ ਬਹੁਤ ਲਾਜ਼ਮੀ ਹੁੰਦੀਆਂ ਨੇ। ਪਿਆਰੇ ਦੋਸਤੋ, ਜੋ ਲੋਕ ਸੱਚੇ ਦਿਲ ਨਾਲ ਆਪਣੇ ਪੀਰੋ ਮੁਰਸ਼ਦ ਦੀ ਬੰਦਗੀ ਕਰਦੇ ਨੇ, ਉਹਨਾਂ ਦਾ ਨਾਮ ਸਿਮਰਨ ਕਰਦੇ ਨੇ, ਘਰ ਵਿੱਚ ਬੈਠ ਕੇ ਚਿਰਾਗ ਰੌਸ਼ਨ ਕਰਦੇ ਨੇ ਅਤੇ ਉਹਨਾਂ ਦੀ ਸੇਵਾ ਨਿਭਾਉਂਦੇ ਨੇ, ਉਹਨਾਂ ਨੂੰ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ, ਤਾਂ ਜੋ ਉਹਨਾਂ ਦੀ ਬੰਦਗੀ ਕਬੂਲ ਹੋਵੇ, ਇਬਾਦਤ ਰੰਗ ਲਿਆਵੇ ਅਤੇ ਜ਼ਿੰਦਗੀ ਵਿੱਚੋਂ ਗੁਰਬਤ ਤੇ ਤੰਗੀ ਦੂਰ ਹੋ ਜਾਵੇ। ਸਭ ਤੋਂ ਪਹਿਲੀ ਗੱਲ ਜੋ ਤੁਹਾਨੂੰ ਹਮੇਸ਼ਾ ਗੁਪਤ ਰੱਖਣੀ ਹੈ, ਉਹ ਹੈ ਤੁਹਾਡੀ ਬੰਦਗੀ ਅਤੇ ਇਬਾਦਤ। ਤੁਸੀਂ ਆਪਣੇ ਪੀਰੋ ਮੁਰਸ਼ਦ ਦੀ ਕਿੰਨੀ ਬੰਦਗੀ ਕਰਦੇ ਹੋ, ਕਿੰਨਾ ਸਮਾਂ ਨਾਮ ਸਿਮਰਨ ਵਿੱਚ ਲਗਾਉਂਦੇ ਹੋ, ਕਿੰਨੀ ਦੇਰ ਇਬਾਦਤ ਕਰਦੇ ਹੋ, ਇਹ ਗੱਲ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ, ਚਾਹੇ ਉਹ ਤੁਹਾਡੇ ਘਰ ਵਾਲੇ ਹੋਣ, ਰਿਸ਼ਤੇਦਾਰ ਹੋਣ, ਦੋਸਤ ਹੋਣ ਜਾਂ ਕੋਈ ਹੋਰ ਇਨਸਾਨ। ਕਿਉਂਕਿ ਦੋਸਤੋ, ਕਿਸੇ ਦੇ ਦਿਲ ਦਾ ਹਾਲ ਕਿਸੇ ਨੂੰ ਨਹੀਂ ਪਤਾ ਹੁੰਦਾ। ਕੌਣ ਕੀ ਸੋਚਦਾ ਹੈ, ਕੌਣ ਅੰਦਰੋਂ ਜਲਦਾ ਹੈ, ਕੌਣ ਨਜ਼ਰ ਲਾ ਦਿੰਦਾ ਹੈ, ਇਸ ਦਾ ਸਾਨੂੰ ਅੰਦਾਜ਼ਾ ਵੀ ਨਹੀਂ ਹੁੰਦਾ। ਜਿੰਨੀ ਬੰਦਗੀ ਗੁਪਤ ਰਹਿੰਦੀ ਹੈ, ਉਨੀ ਹੀ ਵੱਧਦੀ ਹੈ, ਉਨਾ ਹੀ ਸੁੱਖ ਮਿਲਦਾ ਹੈ, ਉਨਾ ਹੀ ਰਸ ਆਉਂਦਾ ਹੈ ਅਤੇ ਉਨੀ ਹੀ ਜਲਦੀ ਪੀਰੋ ਮੁਰਸ਼ਿਦ ਉਸ ਬੰਦਗੀ ਨੂੰ ਕਬੂਲ ਕਰ ਲੈਂਦੇ ਨੇ। ਦੂਜੀ ਗੱਲ ਹੈ ਤੁਹਾਡੀ ਸੇਵਾ। ਤੁਸੀਂ ਕੀ ਸੇਵਾ ਕੀਤੀ, ਕਿੰਨੀ ਕੀਤੀ, ਕਿਵੇਂ ਕੀਤੀ, ਇਹ ਵੀ ਕਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਸੇਵਾ ਅਤੇ ਬੰਦਗੀ ਦੋਵੇਂ ਹੀ ਐਸੇ ਅਮਲ ਨੇ ਜੋ ਜਿੰਨੇ ਲੁੱਕ ਕੇ ਕੀਤੇ ਜਾਣ, ਉਨੇ ਹੀ ਤਾਕਤਵਰ ਬਣਦੇ ਨੇ। ਤੇ ਪੀਰੋ ਮੁਰਸ਼ਦ ਤੁਹਾਨੂੰ ਹਰ ਤਰ੍ਹਾਂ ਦੀ ਮੁਸੀਬਤ ਤੋਂ। ਜੇ ਤੁਸੀਂ ਵੀ ਪੀਰ ਬਾਬਾ ਨੂੰ ਮੰਨਦੇ ਹੋ, ਉਹਨਾਂ ਨਾਲ ਨਿਸਬਤ ਰੱਖਦੇ ਹੋ, ਉਹਨਾਂ ਦੇ ਨਾਮ ਦੇ ਚਿਰਾਗ ਰੌਸ਼ਨ ਕਰਦੇ ਹੋ, ਉਹਨਾਂ ਦੀ ਬੰਦਗੀ ਅਤੇ ਸੇਵਾ ਕਰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਪੀਰਾਂ ਦੇ ਮੰਨਣ ਵਾਲਿਆਂ ਲਈ ਦੋ ਐਸੀਆਂ ਗੱਲਾਂ ਹੁੰਦੀਆਂ ਨੇ ਜੋ ਹਮੇਸ਼ਾ ਗੁਪਤ ਰੱਖਣੀਆਂ ਬਹੁਤ ਲਾਜ਼ਮੀ ਹੁੰਦੀਆਂ ਨੇ। ਪਿਆਰੇ ਦੋਸਤੋ, ਜੋ ਲੋਕ ਸੱਚੇ ਦਿਲ ਨਾਲ ਆਪਣੇ ਪੀਰੋ ਮੁਰਸ਼ਦ ਦੀ ਬੰਦਗੀ ਕਰਦੇ ਨੇ, ਉਹਨਾਂ ਦਾ ਨਾਮ ਸਿਮਰਨ ਕਰਦੇ ਨੇ, ਘਰ ਵਿੱਚ ਬੈਠ ਕੇ ਚਿਰਾਗ ਰੌਸ਼ਨ ਕਰਦੇ ਨੇ ਅਤੇ ਉਹਨਾਂ ਦੀ ਸੇਵਾ ਨਿਭਾਉਂਦੇ ਨੇ, ਉਹਨਾਂ ਨੂੰ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ, ਤਾਂ ਜੋ ਉਹਨਾਂ ਦੀ ਬੰਦਗੀ ਕਬੂਲ ਹੋਵੇ, ਇਬਾਦਤ ਰੰਗ ਲਿਆਵੇ ਅਤੇ ਜ਼ਿੰਦਗੀ ਵਿੱਚੋਂ ਗੁਰਬਤ ਤੇ ਤੰਗੀ ਦੂਰ ਹੋ ਜਾਵੇ। ਸਭ ਤੋਂ ਪਹਿਲੀ ਗੱਲ ਜੋ ਤੁਹਾਨੂੰ ਹਮੇਸ਼ਾ ਗੁਪਤ ਰੱਖਣੀ ਹੈ, ਉਹ ਹੈ ਤੁਹਾਡੀ ਬੰਦਗੀ ਅਤੇ ਇਬਾਦਤ। ਤੁਸੀਂ ਆਪਣੇ ਪੀਰੋ ਮੁਰਸ਼ਦ ਦੀ ਕਿੰਨੀ ਬੰਦਗੀ ਕਰਦੇ ਹੋ, ਕਿੰਨਾ ਸਮਾਂ ਨਾਮ ਸਿਮਰਨ ਵਿੱਚ ਲਗਾਉਂਦੇ ਹੋ, ਕਿੰਨੀ ਦੇਰ ਇਬਾਦਤ ਕਰਦੇ ਹੋ, ਇਹ ਗੱਲ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ, ਚਾਹੇ ਉਹ ਤੁਹਾਡੇ ਘਰ ਵਾਲੇ ਹੋਣ, ਰਿਸ਼ਤੇਦਾਰ ਹੋਣ, ਦੋਸਤ ਹੋਣ ਜਾਂ ਕੋਈ ਹੋਰ ਇਨਸਾਨ। ਕਿਉਂਕਿ ਦੋਸਤੋ, ਕਿਸੇ ਦੇ ਦਿਲ ਦਾ ਹਾਲ ਕਿਸੇ ਨੂੰ ਨਹੀਂ ਪਤਾ ਹੁੰਦਾ। ਕੌਣ ਕੀ ਸੋਚਦਾ ਹੈ, ਕੌਣ ਅੰਦਰੋਂ ਜਲਦਾ ਹੈ, ਕੌਣ ਨਜ਼ਰ ਲਾ ਦਿੰਦਾ ਹੈ, ਇਸ ਦਾ ਸਾਨੂੰ ਅੰਦਾਜ਼ਾ ਵੀ ਨਹੀਂ ਹੁੰਦਾ। ਜਿੰਨੀ ਬੰਦਗੀ ਗੁਪਤ ਰਹਿੰਦੀ ਹੈ, ਉਨੀ ਹੀ ਵੱਧਦੀ ਹੈ, ਉਨਾ ਹੀ ਸੁੱਖ ਮਿਲਦਾ ਹੈ, ਉਨਾ ਹੀ ਰਸ ਆਉਂਦਾ ਹੈ ਅਤੇ ਉਨੀ ਹੀ ਜਲਦੀ ਪੀਰੋ ਮੁਰਸ਼ਿਦ ਉਸ ਬੰਦਗੀ ਨੂੰ ਕਬੂਲ ਕਰ ਲੈਂਦੇ ਨੇ। ਦੂਜੀ ਗੱਲ ਹੈ ਤੁਹਾਡੀ ਸੇਵਾ। ਤੁਸੀਂ ਕੀ ਸੇਵਾ ਕੀਤੀ, ਕਿੰਨੀ ਕੀਤੀ, ਕਿਵੇਂ ਕੀਤੀ, ਇਹ ਵੀ ਕਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਸੇਵਾ ਅਤੇ ਬੰਦਗੀ ਦੋਵੇਂ ਹੀ ਐਸੇ ਅਮਲ ਨੇ ਜੋ ਜਿੰਨੇ ਲੁੱਕ ਕੇ ਕੀਤੇ ਜਾਣ, ਉਨੇ ਹੀ ਤਾਕਤਵਰ ਬਣਦੇ ਨੇ। ਤੇ ਪੀਰੋ ਮੁਰਸ਼ਦ ਤੁਹਾਨੂੰ ਹਰ ਤਰ੍ਹਾਂ ਦੀ ਮੁਸੀਬਤ ਤੋਂ